ਓਏ ਤੂੰ ਵੀ ਦੱਸ ਕੁਛ।
ਸੱਤ ਹਜ਼ਾਰ ਦੇਣੇ ਆਪਾਂ ਕਹਿੰਦੇ ਆਪਣੀ ਵੇਚਣ ਵਾਲੀ ਗੱਲ ਦੱਸੋ ਵੀ ਇੰਨੀ ਦੇਣੀ ਆ।
ਬੱਕਰੀ ਯਾਰ ਫੰਡਰ ਨਹੀਂ ਹੈ, ਇਹ ਗੱਬਣ
ਗੱਬਣਾ
ਆਪਣਾ
ਸੂਣ ਵਾਲੀ ਹੈ, ਕੁੜੇ ਢਿੱਲੇ ਕਰੀ ਫਿਰਦੀ ਹੈ।
ਸੂਣ ਵਾਲੀ ਬੱਕਰੀ
ਹਾਂ ਦੱਸੋ ਦੇਣੀ ਕਿੰਨੇ ਦੀ ਆ, ਉਹ ਦੱਸੋ। ਪੁੱਛ ਭਾਈ।
ਉਹਦਾ ਹੁਣ ਰਾਜੂ ਕਹਿੰਦਾ ਤੂੰ ਤੂੰ ਵੀ ਦੱਸ ਵੀ ਇੰਨਾ ਧੱਕਾ ਬਣਾ ਕਰ ਜਿੰਨਾ ਕਰਦਾ।
ਤੂੰ ਵੀ ਦੱਸ ਬਾਬਾ ਸਹੀ ਆ,
ਸਹੀ ਤੁਸੀਂ ਦੱਸ ਦਿਓ।
ਤੂੰ ਹੀ ਦੱਸ, ਸਾਤੋਂ ਨਾ ਕਹਾ।
ਦਸ ਨੌ ਹਜ਼ਾਰ ਦੇਣੇ।
ਲੈ ਵੀ ਨੌ,
ਇੰਨਾ ਧੱਕਾ ਕਾਹਨੂੰ ਕਰਦਾ?
ਚੱਲ ਦਸ ਕਰ,
ਥੱਲੇ ਲਾ ਬੱਕਰੀ ਨੂੰ।
ਲਾ ਥੱਲੇ,
ਥੱਲੇ ਲਾ।
ਜਿਹੜੀ ਫੰਡਰ ਆ ਉਹ ਵੀ ਲਾ ਥੱਲੇ।
ਲਾ ਜਿਹੜੀ ਫੰਡਰ ਹੋ ਗਈ ਲਾ ਥੱਲੇ ਥੋੜੀ ਕਰਾਂ।
ਇਕੱਠੀ ਹੀ ਲਵਾਂਗੇ ਦੋਵੇਂ।
ਬੁੱਝ ਕੇ ਬੁੱਝ ਕੇ ਬੁੱਝ ਕੇ
ਹੌਲੀ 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 ਹੌਲੀ
ਰਾਹ ਨਾ ਰਾਹ ਨਾ ਰਾਹ ਨਾ ਪੁੱਛ ਕੇ ਫੜ ਕੇ ਬੱਚੇ ਵਾਲੀ ਆ ਤਾਂ ਫੜ ਕੇ।
ਐ ਬੱਕਰੀ ਤਾਂ ਬਣੀ ਮੈਂ
ਠਾਲ ਦੇ ਠਾਲ ਦੇ ਕੋਈ ਨੀ, ਬਹਿ ਜਾਂਦੇ ਦੋ ਮਿੰਟ, ਬਹਿ ਜਾਂਦੇ ਦੋ ਮਿੰਟ, ਬਹਿ ਜਾਂਦੇ ਹੁਣ।
ਇੱਕ ਮਿੰਟ ਆਇਆ ਨਾ ਉਠਾਓ ਬਾਈ, ਬੈਠ ਲੈਣ ਦੇ ਬਾਈ, ਬੈਠ ਲੈਣ ਦੇ, ਬੈਠ ਲੈਣ ਦੇ, ਆਰਾਮ ਨਾਲ ਉੱਠਣ ਦੇ।
ਧੱਕਾ ਨਾ ਕਰੇ ਇਹਨੂੰ। ਬੈਠ ਲੈਣੇ ਦੋ ਮਿੰਟ।
ਬਹਿ ਜਾਣ ਦੇ, ਬਹਿ ਜਾਣ।
ਹੁਣ ਇਹ ਤਾਂ ਆਰਾਮ ਨਾਲ ਚੱਕ ਕੇ ਚੱਕ ਕੇ ਲਾਵੇ
ਹਾਂ ਵੀਰੇ ਚੱਕ ਕੇ ਤਾਰ ਚੱਕ ਕੇ
ਇੱਕ ਲੱਸੀ ਥੋੜੀ ਜਿਹੀ ਲੱਸੀ ਹੈ
ਇਹਨੂੰ, ਆਏ ਨਾ ਛਾਲ ਮਰਾਵੇ ਇਹਦੇ।
ਗਿਆਨ ਨਹੀਂ ਨਾ ਹੈਗੀ।
ਨਹੀਂ ਦੱਸੀ ਤੇ ਨਹੀਂ।
ਲੱਸੀ ਹੈ।
ਚਲੋ
ਠਾਲ ਦੇ ਹੁਣ, ਠਾਲ ਦੇ, ਠਾਲ ਦੇ ਹੁਣ ਉੱਠੂਗਾ।
ਉੱਠ ਪੁੱਤ ਓਏ, ਉੱਠ ਉੱਠ ਉੱਠ।
ਐ ਨਹੀਂ
ਦੋਹਾਂ ਦੇ ਕਹਿੰਦੇ, ਦੋਹਾਂ ਦੱਸੋ ਕਹਿੰਦੇ।
ਪੱਚੀ ਕਹਿੰਦਾ ਜੀ ਦੋਵਾਂ ਦਾ,
ਦੇਖ ਲੈ ਪੱਚੀ ਦੇ ਪੱਚੀ ਦੇ ਲੈ ਲੈ।
ਫਿਰ ਤੂੰ ਮੁੱਲ ਲਾ
ਵੱਡੇ ਭਾਈ ਤੂੰ ਲਾ ਯਾਰ
ਬਾਰਾਂ ਹਜ਼ਾਰ ਦੇਣਾ ਰੋਜ਼।
ਦੋਵਾਂ ਦਾ ਬਾਰਾਂ।
ਅੱਗੇ ਨੂੰ ਘਟ ਗਿਆ।
ਠਾਲ ਦੇ ਨੂੰ, ਠਾਲ ਦੇ ਕੋਈ ਖੜੀ ਕਰ ਦੇ। ਸਾਡੇ ਪੂਛ ਫੜ ਕੇ ਖੜੀ
ਕੋਈ ਨਹੀਂ, ਹੋ ਜਾਂਦੀ
ਉਹਦਾ ਤਾਂ ਤੂੰ ਨੌ ਦੰਦਾ ਸੀ,
ਕਰ।
ਹੋ ਜਾਂਦੀ ਹੈ।
ਹਾਂ ਆ ਫਿਰ ਹੋਰ ਕੀ ਕਾ ਫਿਰ ਜੇ ਦੁੱਗਣਾ ਮੁੱਲ ਕਰਦੇ ਮੈਂ ਕੀ ਕਹਾਂ।
ਸੁਣ ਗੱਲ, ਉਹਦਾ ਕੀ ਦਿੰਨਾ? ਚੱਲ ਮੰਗਣ ਯਾਰ, ਉਹਦਾ ਕੀ ਦਿੰਨਾ ਕੱਲੀ ਦਾ?
ਕੱਲੀ ਜਾਂ ਪੰਜ ਹਜ਼ਾਰ ਰੁਪਈਆ।
ਪੰਜ ਤੇ ਨੌ ਚੌਦਾਂ ਤਾਂ ਹੀ ਹੋ ਗਿਆ,
ਹਾਂ ਬਸ ਫਿਰ ਉਹਦਾ ਪੰਜ ਲੈ ਲੈਣਾ ਕੱਲੀ ਦਾ। ਪੈਸੇ ਕਰ।
ਚੌਦਾਂ ਤਾਂ ਹੀ ਹੋ ਗਿਆ।
ਆ ਦੇ ਮਾੜੀ ਬੱਕਰੀ ਬਾਈ
ਠਾਲ ਦੇ
ਬੈਠੀ ਰਹਿਣ ਦੇ ਯਾਰ,
ਬੈਠੀ ਰਹਿਣ ਦੇ, ਬੈਠੀ ਰਹਿਣ।
ਠਾਲ ਦੇ ਠਾਲ ਦੇ ਇੱਕ ਵਾਰੀ ਠਾਲ ਦੇ।
ਚੌਦਾਂ ਤਾਂ ਹੀ ਹੋ ਗਿਆ ਤੇਰੀ ਜ਼ਬਾਨ ਨਾਲ ਵੀ।
ਹਾਂ
ਕਿਉਂ ਕੱਚਾ ਵੀ ਮੁੱਲ ਨਾ ਵਪਾਰੀ ਨੂੰ ਆਪਾਂ ਲਾਇਆ ਕਰੋ, ਗਲਤ ਕੰਮ ਕਦੇ ਨਾ ਕਰੋ।
ਕਾਹਨੂੰ ਯਾਰ ਕਿਸੇ ਨਾਲ
ਆ ਲੈ ਤੂੰ ਲਾ ਲਾ ਪੱਕਾ ਰੋਹਾ ਲਾ ਲੈ।
ਕੀ ਕਰਾਂ
ਗੱਲ ਆ।
ਬਾਈ? ਲੈ ਪੰਦਰਾਂ ਹਜ਼ਾਰ ਦੀਆਂ ਨਿਬੜ ਗਈਆਂ ਦੋਏ। ਹੈ
ਦੇਖ
ਕਿਵੇਂ ਕਰਨਾ ਹੈ ਬਾਈ? ਓ ਬਾਈ ਥੋੜੇ ਨੇ
ਦਿਲ ਮੰਨਦਾ ਪੈਸੇ ਦੇ ਦੇ, ਨਹੀਂ ਮੰਨਦਾ ਚੁੱਪ ਕਰ।
ਥੋੜੇ ਨੇ।
ਕਿੰਨੇ ਦੀ ਮਾਲ ਆ।
ਓਏ ਖੜ ਖੜਦਾ ਕਿਉਂ ਭੱਜਦਾ ਬਾਈ?
ਖੜੇ ਹੀ ਆ, ਕੀ ਕਰੇਗਾ ਇਹਨੂੰ?
ਲੈ ਸਾਢੇ ਪੰਦਰਾਂ ਦੀਆਂ ਦੇ ਹੈ, ਲੈ ਫੜ, ਹੱਥ ਕਰ, ਪੂਰਾ ਹੱਥ ਕਰ, ਹੱਥ ਦਾ ਕਰ।
ਨਹੀਂ ਹੁੰਦੀਆਂ, ਨਹੀਂ ਨਹੀਂ ਨਹੀਂ।
ਹੋ ਗਈਆਂ ਪੂਰੀਆਂ ਸੋਲਾਂ ਦੀਆਂ, ਬਸ ਚੁੱਪ ਕਰ ਜੀ। ਹੁਣ ਵੇਚ ਲਈ ਜਿਹਨੂੰ ਮਰਜ਼ੀ, ਨਹੀਂ ਦੇਣੀਆਂ। ਅਸੀਂ ਤੇਰੇ ਦੋਸਤੀ ਨਹੀਂ, ਵਧੀਆ ਕੰਮ ਕਰਾਂਗੇ ਤੇਰੇ ਦੇ ਪੈਸੇ ਲੈ ਲੈ। ਹੋਰ ਮਹਾਰਾਜ ਕਿਵੇਂ ਹੋ?
ਠੀਕ ਹੈ ਰਾਜੂ, ਵਧੀਆ।
ਠੀਕ ਹੈ ਜੀ, ਠੀਕ ਹੈ।
ਆ ਲਓ ਜੀ, ਦੇ ਵੀ ਆ ਲਓ ਸਾਂਭੋ।
ਕੋਈ ਇਹਦਾ ਰੱਖ ਲਾ ਲਵੇ, ਰੱਖ ਲਾ ਲਵੇ।
ਕੋਈ ਨਹੀਂ ਬਣਾ ਮੈਂ ਤੂੰ ਇਹਨਾਂ ਦੇ ਉੱਪਰ
ਇੰਨਾ
ਮੈਂ ਕਹਿੰਦਾ ਜਿਵੇਂ ਕਹੇਗਾ ਆਪਣਾ ਕਰ ਲੈਂਦੇ ਆ।
ਇੰਨਾ ਮੋਹ ਕਾਹਨੂੰ ਤੋੜਦਾ ਹਜੇ?
ਨਾ ਮੋਹ ਦਾ ਤੋੜ ਦੇ ਤਾਂ
ਆ ਪੰਜ ਸੌ ਸਾਈ ਵਾਲਾ ਵਿੱਚ ਹੀ ਆ ਗਿਆ ਦੋ ਹਜ਼ਾਰ ਫੜਾਇਆ ਮੱਛੀ ਉੱਥੇ।
ਆਪੀ ਲੈ ਜਾਣਗੇ।
ਤਿੰਨ ਚਾਰ ਪੰਜ ਛੇ ਸੱਤ
ਲੈ ਜਾ।
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ। ਠੀਕ ਹੈ ਮਹਾਰਾਜ,
ਛੋੜ ਕਰਾ ਦਿਓ ਭਾਈ।
ਹੋਰ ਜੋ ਮਰਜ਼ੀ ਕਰਦੇ ਨੇ ਬਾਬੇ ਨੂੰ, ਖੁਸ਼ ਹੋ ਕੇ।
ਠੀਕ ਹੈ, ਚੰਗਾਊ ਜੀ।
ਪਰਾਂ ਨੂੰ ਕਰੀ ਮੜੀ।
ਇਹਦਾ ਬੜੇ ਫਿਰਦੇ ਨੇ ਥੱਲੇ ਬੱਚੇ, ਆਹ ਬੱਚਾ ਪਰਲਾ
ਓਏ ਆਹਾ ਜੋ ਬਾਰੇ ਇਹ ਮੇਰਾ ਭਾਵੇਂ ਉਹ ਕਰੇ ਖੜੇ ਤੇਰੇ ਹਰਿਆਣੇ ਜੀ ਆ ਲੈ ਦੀ ਹੈ
ਖੜੇ ਦੇ ਚਲਾਨੇ ਝੋਲੇ ਐਂ ਵੜ ਜਾਂਦੇ ਨੇ ਥੱਲੇ ਇੱਕ ਦੂਜੀ ਦੇ ਤਾਂ। ਓ ਯਾਰ ਉਹ ਵੀ ਚੰਗਾ ਕੇ ਦਵਾਂਗੇ ਬੱਚਾ, ਚੰਗਾਊਗੀ ਤੇ।
ਇਹ ਬੰਦੇ ਨੇ ਜਾਣ ਕੱਲ ਨੂੰ ਵਿਚਾਰੇ
ਆਹ ਮੇਮਣੀ ਆ ਜਿਹਦੇ ਮਗਰ ਆ ਪੱਠ ਮਾਰੀ, ਇਹ ਵੀ ਭਲੂਣ ਸੂਈ ਆ ਜੀ।
ਕਿਹੜੀ
ਆਹ ਜੀ ਬਾਹਰ ਕੱਢ ਕੇ ਬੱਚਾ ਚੰਗਾ ਲਓ ਥੱਲੇ, ਬੱਕਰੀ ਬੱਚਾ ਚੰਗਾਊਗੀ ਤੇ ਲੈ ਜਾਓ, ਨਾ ਚੰਗਾਊਗੀ ਤੇ ਨਾ ਰਹਿਣ ਦਿਓ।
ਨਾ ਦੂਏ ਪਰਾਂ ਕਰਦੇ ਤੂੰ
ਆਹ ਆਹ ਵੜਦੇ ਨੇ ਥੱਲੇ।
ਇਹਨਾਂ ਨੂੰ ਪਿੰਜਰੇ ਪੁੰਜਰੇ ਚ ਤਾੜਿਆ ਕਰ ਯਾਰ।
ਭੈਣ ਦੀ
ਮੈਂ ਉਹਨਾਂ ਆਪਣੀ ਗੱਲ ਪਾਈ ਸੀ।
ਤਾਂ ਇਹ ਜ਼ਿੰਮੇਵਾਰੀ ਆਪਣੀ, ਸੌਦਾ ਕਰਨੀ ਬੱਕਰੀ ਛੱਡ ਜੀ, ਕੋਈ ਚੱਕਰ ਨਹੀਂ ਨਾ ਚੰਗਾਊਗੀ।
ਨਹੀਂ ਖੜ ਜਾ ਇੱਕ ਮਿੰਟ।
ਆ ਚੱਲ ਰਹੀ ਵੀਡੀਓ, ਇੰਨੇ ਬੰਦੇ ਸੁਣਦੇ ਨੇ ਕਿ ਨਹੀਂ ਬਈ?
ਰਾਜੂ, ਓ ਰਾਜੂ ਓਏ ਰਾਜੂ ਰਾਜਪਾਲ, ਜੇ ਹੋਥ ਕੱਢ ਕੇ ਨਾ ਲੋਗੀ
ਹਾਂ,
ਬਾਹਰ ਕੱਢ ਕੇ ਬੱਚਾ ਚੰਗਾ ਲੂਗੀ ਬੱਕਰੀ ਲੈ ਜਾਂਦੇ ਰਹਿਣ ਦੇ ਇਦੋਂ ਵੱਡੀ ਕੋਈ ਜ਼ਿੰਮੇਵਾਰੀ।
ਬੱਕਰੀ ਮਾਲਕ ਦੀ।
ਦੰਦ ਤਾਂ ਦੇਖ
ਚਾਰ ਚਾਰ ਦੰਦ ਦੀ ਹੋਣੀ ਹੈ ਜਾਂ ਛੇ ਦੰਦ।
ਬਾਬਾ, ਲੈਣੀ ਆ ਕਹਿੰਦੇ
ਦੋ ਦੋ ਲੈਣੀਆਂ ਨਹੀਂ ਯਾਰ, ਰਾਜੂ ਹੋਰ ਚਲੇ ਹੋਰ ਕਿਤੇ
ਹੈ।
ਇਹ ਛੇ ਦੰਦ ਹੈ ਜੀ।
ਕੀ ਹੋ ਗਿਆ?
ਹੋਰ ਕਿਤੇ ਹੋਈਏ।
ਇਹ ਪਸੰਦ ਨਹੀਂ? ਨਹੀਂ ਪਸੰਦ ਤੇਰੀ ਮਰਜ਼ੀ ਹੈ।
ਹਾਂ ਜੀ ਹਾਂ, ਆਹ ਸੂਣ ਨੂੰ ਤਿਆਰ ਹੈ, ਇਹ ਦੇਖਣੀ ਹੈ, ਦੇਖ ਲਓ ਜੀ, ਆਹ ਦੇਖ ਲਓ ਜੀ, ਇਹ ਸੂਣ ਸੂਣ ਨੂੰ ਤਿਆਰ ਹੈ।
ਸਦੀਕ ਤੇ ਤੂੰ ਦਵਾਈਆਂ ਸੀ ਉਦੋਂ ਮੈਂ ਆਇਆ ਸੀ ਚਾਰ ਪੰਜ ਮਹੀਨੇ ਪਹਿਲਾਂ।
ਮੈਨੂੰ
ਦੇ ਹੋਏ ਆ ਕੰਡੇ ਵਾਲੀਆਂ ਚ ਕਿਉਂ ਜੀ
ਜਿਹੜੀ ਆਹ ਲਾਲ ਆਈ, ਆਹ ਲਾਲ ਮਗਰ ਆਹ ਬੱਚਾ ਜੀ।
ਰਾਜੂ ਗੇੜਾ ਹੋਰ ਮਰਵਾ
ਹੈ ਗੇੜਾ ਮਰਵਾਈ।
ਜਿਹੜੀ ਜਿਹੜੀ ਆਹ ਲਾਲ ਹੈ ਤੇ ਮਗਰ ਆਹ ਬੱਚਾ ਜੀ।
ਇਹ ਕਹਿੰਦਾ ਵੀ ਸਾਡਾ ਪਹਿਲਾਂ ਗੇੜਾ ਮਰਵਾ।
ਜਿਹੜਾ ਹਾਂ ਜ਼ਰੂਰੀ ਹੈ, ਜ਼ਰੂਰੀ ਮੰਡੀ।
ਕਿਹੜੀ ਤੂੰ ਘਰ ਜਾ ਕਿਉਂ ਨਹੀਂ?
ਉਹ ਥੱਲੇ ਸਾਫ ਨੇ ਥੱਲੇ।
ਛੇ ਦੰਦ ਤਾਂ ਕਰਾ ਕੇ ਲੋਕ ਆਸ ਲਵਾਉਂਦੇ ਨੇ ਪੱਠਾਂ।
ਇਹ ਫੁਵਾ- ਫੁਵਾਰੀ ਵਾਲਾ ਮਾਲ ਨਹੀਂ ਹੈਗਾ ਇਹ।
ਉਹ ਵੀਰੇ ਬੱਚੇ ਚੰਗਾ ਕੇ ਐਨ ਵਧੀਆ ਕਰਕੇ।
ਵੀਰੇ ਗਰੰਟੀ ਦੇਵਾਂਗਾ ਅਗਲੀ ਸੂਈ ਤੱਕ ਦੀ ਵੀ।
ਤੂੰ ਤਾਂ ਬੋਲਣਾ ਯਾਰ ਤੇ ਇਹੀ ਬੋਲਣਾ ਹੈਗਾ।
ਹਾਂ, ਬਸ ਬਸ ਠੀਕ ਹੈ।
ਤੂੰ ਕਿ ਵਿਚਾਰੇ ਬੋਲੀ ਨੇ
ਇਹ ਨਹੀਂ ਹੈਗੀਆਂ ਨਵੀਂ ਦੋਏ ਪੱਠਾਂ ਬੁੜੀਆਂ
ਬਈ ਫੁਵਾਰੀਆਂ ਵਾਲਾ ਮਾਲ ਨਹੀਂ ਹੈਗਾ, ਮਾਲ ਘਰੂ ਹੈ ਇਹ।
ਉਹ ਮੈਨੂੰ ਪਤਾ ਹੈ। ਆ ਨੂੰ ਕ- ਕਰੋ ਇਹਦਾ, ਇਹਦੇ ਨਾਲ ਤੇ ਦੋ ਨੇ ਨਾ। ਕਿਹੜੇ ਕਿਹੜੇ ਬੱਚੇ ਕੀ ਨੇ, ਪੱਠਾ ਨੇ ਕੀ ਨੇ ਇਹਦੇ ਨਾਲ?
ਇਹਦੇ ਨਾਲ ਵੀ ਦੋ ਹੈ। ਪੱਠ ਬੱਕਰਾ ਉਹਦੇ ਨਾਲ ਹੈ, ਪੱਠ ਇਹਦੇ ਨਾਲ ਹੈ।
ਇਹਦੇ ਨਾਲ ਨਾਲੇ ਦੋ ਕਹਿੰਦਾ ਸੀ।
ਜੇ ਤਾਂ ਹੇਜਣਗੀਆਂ
ਇਹਦੇ ਨਾਲ ਇੱਕ ਹੈ, ਉਹਦੇ ਨਾਲ ਦੋ ਹੈ।
ਉਹਦੇ ਨਾਲ ਦੋ
ਬੱਚੇ ਦਿਖਾਈ ਕਿਹੜੇ ਨੇ?
ਕੱਢ ਲੈ ਇਹਨਾਂ ਤਿੰਨਾਂ ਦੋਵਾਂ ਦੇ
ਜਿਹੜੀ ਡੱਬੀ ਬੱਠ ਹੈ, ਇਹ ਛੇ ਡੱਬੀ ਹੈ, ਇੱਕ ਇਹ ਜਿਹੇ ਰੰਗ ਦਾ, ਉਹ ਦੇਖੋ ਪਰੇ ਅੱਗੇ ਲੇਟਿਆ ਵਾ, ਉਹਦੇ ਬੱਚੇ ਇਹਦੇ ਦੋ, ਪੱਠ ਬੱਕਰਾ ਇਹ ਹੈ ਜਿਹੜੀ।
ਦੇਣ ਲੈਣ ਵਾਲੀ ਗੱਲ ਕਰੀ, ਇਹਨੇ ਘਰੇ ਰੱਖਣੀਆਂ ਨੇ ਬਾਬੇ ਨੇ।
ਦੇਣ ਲੈਣ ਵਾਲੀ ਕਰਨੀ ਸੱਠ ਹਜ਼ਾਰ ਰੁਪਏ ਉਹ ਰਹਿਣ ਦੇ, ਗਾਈ ਲੈ ਲਾਂਗੇ ਫਿਰ।
ਹਾਂ,
ਉਹ ਤਾਂ ਠੀਕ।
ਸਰਦਾਰ ਜੀ ਉਹ ਤਾਂ ਸਾਡੀ ਉਹ ਆਏਂ ਦੇਖ ਕੇ ਨਾ ਕਹਿ ਕਿ ਸੂਟ ਬੂਟ ਜੇ ਪਾ ਕੇ ਆ ਗਏ। ਮੇਰੇ ਕੋਲ ਦਸ ਨੇ ਘਰੇ, ਦਸ।
ਬਾਬੇ ਨੂੰ ਮੈਨੂੰ ਉਰੇ ਆ ਬਾਬਾ ਤੂੰ ਉਹਨੂੰ ਪੁੱਛ।
ਇਹਦੇ ਘੁੰਗਰੂ ਪਾਏ ਹੋਏ ਨੇ। ਆਹ ਕੱਡੇ ਵਾਲੀ ਹੈ।
ਛੱਡ ਯਾਰ ਉਹਨੂੰ, ਉਹਨੂੰ ਰਹਿਣ ਦੇ ਉਧਰ ਹੀ, ਉਰੇ ਲਿਆ।
ਬੋਲੇ
ਅੱਬਾ ਜੀ, ਕੱਲੀ ਦਾ ਦੱਸੋ ਕੀ ਮੰਗਦੇ ਹੋ?
ਕੱਲੀ ਦਾ ਪੈਂਤੀ ਹਜ਼ਾਰ।
ਉਹਦੇ ਨਾਲ ਦਾ ਇੱਕ ਤਾਂ ਕਹਿੰਦਾ ਮੈਂ ਤਾਂ ਲੈਂਦਾ ਨਹੀਂ। ਹੁਣ ਬਾਬਾ ਕਹਿੰਦਾ ਮੈਂ ਇੱਕ ਲੈ ਲੈਣਾ।
ਭੁਗਤੀ ਲੈਣੀ ਭੁਗਤੀ।
ਨਹੀਂ ਲੈਣੀ ਉਹਨਾਂ ਨੇ ਵੀ, ਜੇ ਉਹਨਾਂ ਦੇ ਦਿਲ ਚ ਆਊਗੀ ਤਾਂ ਲੈ ਜੂਗੇ। ਬਾਕੀ ਸਾਡੀ ਇੱਕ ਗਰੰਟੀ ਹੋਊਗੀ ਤੇ ਨਾ ਤਾਂ ਬੱਕਰੀ ਦੇ ਰਸੋਈ ਨਿਕਲੂਗੀ, ਨਾ ਥਣ ਚ ਫਰਕ ਹੋਊਗਾ, ਆਲੂ ਖਾਣ ਵਾਲੀ ਨਹੀਂ। ਹਿਮਾਚਲ ਹਿਮਾਚਲ ਦੀ ਬੱਕਰੀ
ਆਲੂ ਦਾ ਬੰਦਾ ਨਹੀਂ ਮਿਲਦਾ, ਆਲੂ ਕਿਹੜਾ ਪਾਉਣਾ ਆਲੂ?
ਕਿੱਥੇ ਰਾਜੂ ਵੀਰ ਨੂੰ ਪਤਾ, ਪਿੰਡਾਂ ਮੈਂ ਘੁੰਮਿਆ ਹੋਇਆ ਨਾਲੇ
ਹੈ।
ਹਿਮਾਚਲ 'ਚ ਕਿਹੜਾ ਪੈਦਾ ਹੋਈਆਂ ਤੀਆਂ, ਗਈਆਂ ਤਾਂ ਉਰੋਂ ਤੋਂ ਹੀ ਨੇ।
ਦੇ।
ਨਹੀਂ, ਇਹ ਪੈਦਾ ਹੋਈਆਂ ਹਿਮਾਚਲ ਤੇ।
ਨਹੀਂ,
ਬਈ ਆ ਗੱਲ ਨਾ ਆਲੂ ਵੀਰ ਨੇ ਰਸੋਈ ਨਹੀਂ ਹੁੰਦੀ ਹੈਗੀ
ਹੈਂ?
ਉਹ ਮੈਂ ਵੀ ਹਿਮਾਚਲ ਰਾਜਗੜ੍ਹ ਦਾ ਜਨਮ ਹੈ ਮੇਰਾ ਯਾਰ, ਮੈਂ ਵੀ ਹਿਮਾਚਲ ਮੈਂ
ਯਾਰ, ਬਾਂਹ ਸਰਾਹੀ ਜਾਂਦਾ, ਕਹਿੰਦਾ ਆਲੂ
ਗਈਆਂ ਤਾਂ ਇਹ ਉਰੋਂ ਤੋਂ ਹੀ
ਹਿਮਾਚਲ ਚ ਕਿਹੜਾ
ਨਹੀਂ, ਕਹਿੰਦਾ ਉਹ
ਨੇ,
ਪੈਦਾ ਹੋ ਗਈਆਂ।
ਹੁੰਦੇ।
ਨਹੀਂ ਵੀਰ ਜੀ, ਜੇ ਤੁਹਾਡਾ ਰਾਜਗੜ੍ਹ ਦਾ ਜਨਮ ਹੈ ਨਾ,
ਭੈਣ ਚੋਦ ਆਲੂ ਅਗਲਾ ਪਾਉਂਦਾ ਅਗਲਾ ਊਂ।
ਹਾਂ,
ਤਾਂ ਮੈਂ ਵੀ ਰਾਜਗੜ੍ਹ ਰਹਿ ਕੇ ਆਇਆ ਵਾ।
ਗਈਆਂ ਤਾਂ ਇੱਥੋਂ ਹੀ ਨੇ ਪੰਜਾਬ ਚੋਂ, ਹਿਮਾਚਲ 'ਚ ਕਿੱਥੇ ਬੱਕਰੀ ਹਰੀ ਹੋਈ ਹੈ?
ਸੋ ਇੱਥੇ ਗਈਆਂ ਹੋਈਆਂ ਇਹਨਾਂ ਦੀਆਂ ਦਾਦੀਆਂ ਪੜਦਾਦੀਆਂ।
ਬਾਈ ਬਾਈ ਸਾਲ ਸੋਲਨ
ਫੇਰ ਹੈ ਤਾਂ ਬੀਜ ਤਾਂ ਇੱਧਰ ਹੀ ਹੈ।
ਚਲੋ ਕੋਈ ਨਹੀਂ, ਕਿੱਥੋਂ ਮਰਜ਼ੀ ਗਿਆ ਯਾਰ, ਤੂੰ ਬੱਕਰੀ ਮੁੱਲ ਲਾ ਜੇ ਲਾ ਜੇ ਨਹੀਂ ਕਹਾ ਚੱਲ।
ਰਿਹਾ ਹੋਇਆ ਰਾਜਗੜ੍ਹ ਦਾ ਜਨਮ, ਬਾਈ ਸਾਲ ਸੋਲਨ ਰਿਹਾ ਮੈਂ, ਚੁਰਾਸੀ ਚ ਆਏ ਹਾਂ ਮੈਂ ਉੱਥੋਂ।
ਵੀਹ ਹਜ਼ਾਰ ਰੁਪਇਆ ਦਿੰਦੇ ਆ ਜੀ ਮੁੱਲ, ਛੱਡੋ ਸ਼ਰਤਾਂ ਨਾ ਲਾਓ, ਵੀਹ ਹਜ਼ਾਰ ਦਈਏ
ਹੈ ਮੇਰੇ, ਹਾਂ
ਸੁਣੋ ਸੁਣੋ, ਇੱਕ ਮਿੰਟ।
ਜੀ।
ਬੱਕਰੀਆਂ ਤਾਂ ਵਿਕਦੀਆਂ ਨੇ, ਕਿਹੜੇ ਡਿਪਾਰਟਮੈਂਟ?
ਮੇਰੇ ਪੀਡਬਲਯੂਡੀ ਸੀ ਮੇਰੇ ਫਾਦਰ ਸਾਹਿਬ।
ਇਹਦਾ ਜਦ ਇਹਦਾ ਜਦਨ ਲੱਗ ਗਿਆ ਯਾਰ।
ਇਹ ਬੱਕਰੀ ਮੈਨੂੰ ਇਹਨੇ ਦੱਸਿਆ ਫਿਰ ਪੈਂਤੀ ਦੀ ਵੀ ਨਹੀਂ ਹੈਗੀ।
ਤੇ ਪੈਂਤੀ ਦੀ ਨਹੀਂ ਹੈਗੀ ਤਾਂ ਵੀਹ ਦੀ ਵੀ ਨਹੀਂ ਹੈਗੀ।
ਹੋਰ ਕਿੰਨੇ ਦੀ ਹੈ ਵਿੱਚ ਵਿੱਚ ਵਿਚਾਲਾ ਦੱਸ ਦੇ ਕਿੰਨੇ।
ਹਜ਼ਾਰਾਂ ਵੇਚਦਾ ਤੂੰ।
ਚਲੋ ਕੋਈ ਨਹੀਂ, ਸਾਡਾ ਤਾਂ ਧੰਦਾ ਹੈ ਮਹਾਰਾਜ, ਵੇਚਣੀ ਤੁਸੀਂ ਆਪਦੀ ਮਰਜ਼ੀ।
ਹੈਂ, ਹਜ਼ਾਰਾਂ ਵੇਚ।
ਕਿਉਂ ਜੀ, ਸਾਡਾ ਤਾਂ ਇਹ ਧੰਦਾ ਹੈ। ਦੱਸੋ ਖੁੱਲ ਕੇ ਹੈ। ਸਤਾਈ ਹਜ਼ਾਰ ਰੁਪਈਆ ਨਾ ਨਾ ਹੱਥ ਕਰ। ਇਹ ਲੈਂਦਾ, ਇਹਦੇ ਨਾਲ ਦਾ ਤਾਂ ਭੱਜ ਗਿਆ, ਕਹਿੰਦਾ ਮੈਂ ਤਾਂ ਲੈਂਦਾ। ਬਾਈ ਹਜ਼ਾਰ ਦੀ ਬੱਕਰੀ ਵੇਚਤੀ ਤੇਰੀ ਹੈ। ਹੋਰ ਹੋਰ ਕੀ ਕਰਾਂ?
ਉੱਪਰ ਪੈਸੇ ਲਾ।
ਸਾਢੇ ਬਾਈ ਦੀ ਦੇ ਦੇ, ਤੇਈ ਦੀ ਦੇ ਦੇ, ਇਹਦੇ ਉੱਤੋਂ ਦੀ ਹੋ ਗਏ ਆਫਰ, ਉੱਤੋਂ ਦੀ ਪਾਈ ਹਜ਼ਾਰ ਰੁਪਈਆ। ਹੁਣ ਮਰਜ਼ੀ ਤੇਰੀ ਹੈ, ਸਾਡੀ ਨਹੀਂ ਹੈਗੀ।
ਆ ਜਾ,
ਖੜ ਜਾ ਬਾਬਾ, ਭੱਜਣਾ ਮਾੜੇ ਮੋਟੇ ਪਿੱਛੇ ਭੱਜਣ ਨਹੀਂ ਦਿੰਦਾ ਤੈਨੂੰ ਮੈਂ।
ਬਹੁਤ ਆ ਜਾ, ਜ਼ਿਆਦਾ ਨਹੀਂ
ਹਾਂ ਹਾਂ, ਦੱਸ ਦੱਸ ਖੋਲ ਕੇ।
ਨਹੀਂ ਪੱਕੀ।
ਖੜ ਬਾਬਾ, ਕੋਈ ਪੱਚੀ ਦੀ ਨਹੀਂ, ਸਾਢੇ ਤੇਈ ਹਜ਼ਾਰ ਦੀ ਬੱਕਰੀ ਦੇ ਦੇ ਬਸ। ਖੋਲ ਬਈ, ਲਿਆ ਬੱਚੇ ਕੱਢ ਕੇ।
ਚਲੋ ਜੀ, ਖੋਲ ਲੈ ਖੋਲ ਲੈ ਬਾਬੇ ਜੀ, ਚਲੋ ਚਲੋ।
ਹਾਂ, ਬੋਲਾ ਨਾ ਹੋ, ਸਾਹਮਣੇ ਝਲਕ ਮੌਕਾ ਹੈ। ਪੰਜ ਸੌ ਤਾਂ ਪੰਜ ਸੌ ਹੀ ਲੈਣਾ ਇਸ ਤਾਂ, ਤੁਹਾਨੂੰ ਇੱਕ ਬੱਕਰੀ ਚ ਵੱਧ ਨਹੀਂ ਲੈਂਦੇ ਤੇ ਸਾਤੋਂ ਨਾ ਡਰ।
ਮੈਂ ਤਾਂ ਮੈਂ ਤਾਂ ਨਹੀਂ ਦੇਣੇ ਤੈਨੂੰ, ਮੈਂ ਨਹੀਂ ਦਿੰਦਾ ਤੈਨੂੰ ਪੈਸੇ।
ਢਾਈ ਢਾਈ ਸੌ ਆਇਆ ਸਾਨੂੰ ਤਾਂ। ਚੱਲ ਨਾ ਦੇਈਂ ਬਾਬਾ, ਕੋਈ ਨਾ ਫਰੀ ਲਈ ਜੀ ਤੂੰ, ਨਾ ਦੇ, ਕੋਈ ਗੱਲ ਨਹੀਂ।
ਮੈਂ ਤੈਨੂੰ ਨਹੀਂ ਦਿੰਦਾ ਪੈਸੇ। ਅਗਰ ਤੂੰ ਮੇਰਾ ਮਿੱਤਰ ਆਦਮੀ ਆਪਣਾ।
ਬੱਚੇ ਖੋਲ ਕੇ ਲਾ ਕੇ ਦਿਖਾ ਦੋ,
हाँ, बच्चे लगा के दिखाओ जी।
ਬੱਚੇ ਲਾ, ਖਾਈ ਦੇ ਦੇ ਬੱਚੇ ਲਾ। ਫੜ ਬੱਕਰੀ ਮਿੱਠੂ ਰੱਖ,
ਲਾ ਦੇ ਬੱਚੇ।
ਥਣ ਚੈੱਕ ਕਰ।
ਕੋਈ ਗੱਠ ਗੁੱਟ, ਕੋਈ ਧਾਰਾ ਮਾਰ, ਧਾਰਾ ਮਾਰ ਪੂਰੀਆਂ ਦੱਬ ਕੇ।
लाओ दिखाओ। नहीं, बढ़िया है।
ਸਹੀ ਹੈ, ਬਸ ਸਹੀ ਹੈ, ਛੱਡ ਦੇ।
हाँ, सही है, सही है, सही है बाबे जी।
ਬੱਚੇ ਲਵਾ ਜਿਹੜੇ ਇਹਦੇ ਬੱਚੇ ਨੇ।
नहीं, सही है।
ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ, ਸਹੀ ਹੈ। ਖੁਰਾਕ ਪਾਈ, ਦੁੱਧ ਜਿੰਨਾ ਮਰਜ਼ੀ ਲੈ ਲਈ, ਪੱਤੇ ਪਾ, ਦਾਣੇ ਪਾ।
हाँ हाँ हाँ। और नहीं, बकरी है देख।
ਨੱਕ ਮੂੰਹ ਵੀ ਵਧੀਆ ਹੈ।
ਬਾਈ ਪਰਾਂ ਹੋ ਜਾ, ਬੱਚੇ ਬੱਕਰੇ ਦੇਖਣ ਦੇ ਬੱਕਰੀ ਨੂੰ, ਇਹਨੂੰ ਪਰੇ ਕਰ, ਚੱਲਣ ਦੇ।
ਇੱਕ ਪਾਠਾ ਇੱਕ ਪਠੋਰਾ।
ਪੱਠ ਬੱਕਰਾ ਜੀ, ਪੱਠ ਬੱਕਰਾ।
यहाँ बकरा पक्का पक्का।
ਆ ਲੈ ਵੀਰ,
ਪੂਰਾ ਚਲਾ ਬੱਚੇ ਚਲਾ, ਛੱਡ ਦੇ ਇਹਨੂੰ, ਉਹਨਾਂ ਨੂੰ ਕਰ ਮੂੰਹ। ਦੇਖਣ ਦੇ, ਦੇਖਣ ਦੇ ਇਹਨੂੰ।
ਤੇਰੇ ਹੀ ਆ ਬੱਚਾ।
ਚੱਲੂਗੀ, ਚੱਲੇ ਕਿਵੇਂ ਨਾ,
ਫੋਨ ਫੜਾ ਦੇ ਇਹਨਾਂ ਨੂੰ।
ਫੜ ਨਹੀਂ ਨਹੀਂ
ਬੱਕਰੀ ਤਾਂ ਚੱਲੂਗੀ, ਬੱਚੇ ਊਂ ਡਰਦੀਆਂ ਨੇ।
ਉਹਨੇ ਛੁੱਟੀ
ਓਪਰੇ ਕਰਕੇ ਤਾਂ ਅੱਜ ਤੱਕ ਮੰਡੀ ਬਾਹਰ
हाँ, ऊपरा
ਮਾਰੀ ਨਾ ਥਣ
ਹੀ ਓਪਰੇ ਕਰ।
करती है मंडी में, ऊपरा करी जाती है।
ਥਣ ਨਹੀਂ ਮੂੰਹ ਚ ਆਂਦਾ ਨਾ।
ਨਾਗਰੇ ਬੱਚੇ ਨੇ ਵਧੀਆ ਪਾਕਿਸਤਾਨੀ ਰੰਗ ਹੈ।
ਹਾਂ ਨਹੀਂ
ਛੱਡਦੇ ਛੱਡਦੇ ਮੜ ਜਾ ਸੁੰਗਣ ਦੇ ਬੱਚੇ ਭਾਈ, ਸੁੰਗਣ ਦੇ ਬੱਕਰੀ ਨੂੰ ਮੜ ਜਾ
ਸਰ ਮੂੰਹ ਸੁਗਣ ਮੜੇ। ਹਾਂ ਹਾਂ।
ਛੱਡ ਦੇ। ਉਹ ਮੈਂ ਥਣ ਦਿੱਤਾ ਮੂੰਹ ਚ।
ਸੰਘਾ ਇੱਧਰ ਬੱਕਰੀ ਨੂੰ ਮੜ ਜਾ, ਬੱਚੇ ਦਾ ਸੰਘਾ ਦਿਖਾ।
ਇਹ ਉੱਪਰ ਤੋਲ ਦੇ ਥਣ
ਬਸ ਛੱਡ ਛੱਡ ਦਿਓ।
हाँ, यही है, आके है।
ਆਈ ਕਿੱਦਾਂ ਆਈ ਹੈ।
ठीक है।
ਉਹ ਮਰ
ਲੈ ਅੰਦਰ
ਆ ਬਾਬਾ ਲੱਗਾ
ਦੋ ਬੱਚੇ ਨਹੀਂ ਦੱਸੋ ਤਾਂ
ਇਹ ਤਾਂ ਮੈਂ ਪਾ ਲਈ।
ਜੀ, ਦੋ ਬੱਚੇ।
ਇਹ ਤਾਂ ਅੱਠ ਸੌ ਰੁਪਿਆ ਹੈ,
ਇੱਕ ਦਾ ਹੋਇਆ, ਇੱਕ ਦਾ ਹੋਇਆ।
ਹਾਂ ਹਾਂ ਦੋ ਬੱਚੇ ਵਾਲੀ।
ਅੱਠ ਸੌ ਰੁਪਿਆ ਮੇਰੇ ਲਵੇ ਆਪਾਂ।
ਹੂੰ ਦੋ ਬੱਚੇ ਵਾਲੀ ਦਾ
ਆ ਜਾਓ ਬਾਬਾ ਜੀ, ਉਰੇ ਆ ਜਾਓ। ਇੱਧਰ ਮੂੰਹ ਕਰੋ, ਇੱਧਰ ਇੱਧਰ। ਲਓ ਜੀ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ, ਸਾਢੇ ਤੇਈ
ਠੀਕ ਹੈ।
ਗਿਣ
ਆ ਵਿੱਚ ਹੀ ਆਹ
ਕੰਨ ਕੋਲ ਦੇ ਲੈ, ਚਿੱਟੀ ਅੱਖ ਦੀ ਪੱਠ ਆ ਯਾਰ, ਕਿਹੜਾ ਕੋਈ ਉਹ ਆ ਪੜ ਤੇ ਕਿੱਥੋਂ ਆ ਗਈ।
ਤਾਂ ਬਸ ਸੋਹਣੀ ਹੈ।
ਆਪਾਂ ਕਿਹੜਾ ਕੋਈ ਨਜਾਇਜ਼ ਪੈਸਾ ਮੰਗਿਆ।
ਲੈ ਭਾਈ ਨਵਾਂ।
ਉਹ ਰਾਜੂ ਕਾਹਨੂੰ ਯਾਰ ਪਕਾਈਆਂ ਕਰਦਾ ਯਾਰ।
ਹੋਰ ਕਿੰਨੇ ਦੇਣੀ? ਇੱਕ ਤਿੰਨ ਮਿੰਟ ਦੇ ਬਸ ਗੱਲ ਖਤਮ ਹੈ।
ਇੱਕ ਦੀ ਨੇ ਮੈਡਮ ਮੈਂ ਸੌ ਨਹੀਂ ਕਰਦਾ, ਬਾਰਾਂ ਹਜ਼ਾਰ ਦੀ ਪੱਠ ਲੈ ਜਾ ਬਸ।
ਅਸੀਂ ਤਾਂ ਦੋ ਫਿਰਦੇ ਆ, ਦੋਵਾਂ ਨੇ ਰੁਪਈਆ ਤੇਥੋਂ ਕਹਿ ਕੇ ਢਾਈ ਢਾਈ ਸੌ ਲੈਣਾ, ਪੰਜ ਸੌ ਲਵਾਂਗੇ।
ਅੱਛਾ ਜੀ, ਪੰਜ ਸੌ ਰੁਪਈਆ।
ਹੋਰ ਕਾ ਮਿੱਟੀ ਕੱਢਣ ਆਏ ਆ ਅਸੀਂ?
ਠੀਕ ਆ ਜੀ, ਲੈ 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 ਲਓ ਜੀ, ਲੈ ਲਓ ਜੀ, ਲੈ ਲਓ।
ਹਾਂ, ਮਿੱਟੀ ਥੋੜੀ ਕੱਢਣ ਆਏ ਆ ਅਸੀਂ।
ਹਾਂ ਲੈ ਲਓ ਜੀ, ਲੈ ਲਓ, ਮੈਂ ਮਨਾ ਨਹੀਂ ਕਰਦਾ ਜੀ, ਲਓ।
ਮੇਮਨੀ ਚੋਂ ਲੈ ਲੈਣੇ ਸੀ ਤਿੰਨ ਸੌ ਤੇ ਚਾਰ ਸੌ ਤੋਂ ਦੋਏ ਜਣੇ ਵੰਡ ਲੈਣੇ ਆਪਦੇ।
ਠੀਕ ਹੈ ਜੀ, ਹਾਂ ਠੀਕ ਹੈ, ਠੀਕ।
ਬਾਬਾ ਕਰਾਂ ਕੁਛ?
ਕਰ ਦੇ।
ਸਾਰੀਆਂ ਗੱਲਾਂ ਛੱਡ, ਦਸ ਹਜ਼ਾਰ ਦੀ ਦੇ।
ਨਾ ਫਿਰ ਨਹੀਂ, ਨਹੀਂ ਹੋਣੀ ਫਿਰ।
ਕਿਉਂ, ਕੀ ਗੱਲ ਹੋ ਗਈ?
ਰਾਜੂ ਕੌਣ ਕਮਲ ਪੱਟ ਤਾਂ ਦੇ ਲੈ ਲੈ।
ਮੈਂ ਕਮਲਾ ਹੋ ਗਿਆ?
ਅੱਛਾ, ਤੁਸੀਂ ਸਿਆਣੇ ਹੋ ਗਏ, ਤੁਸੀਂ ਸਿਆਣੇ ਹੋ ਗਏ।
ਤੁਸੀਂ ਚਾਰ ਕਮਲੇ ਹੋ ਗਏ, ਤੁਸੀਂ ਸਿਆਣੇ, ਅਸੀਂ ਕਮਲੇ।
ਨਾ ਅਸੀਂ ਨਹੀਂ ਯਾਰ ਕਹਦੇ ਯਾਰ ਤੁਸੀਂ ਨਿਆਣੇ ਹੋ ਜਾਂ ਸਿਆਣੇ ਹੋ, ਨਾ ਬਾਈ ਯਾਰ।
ਹਾਂ।
ਫਿਰ ਇੱਕੇ ਦਾ ਤੇ ਕਿੰਨੇ ਦੀ ਵੇਚਣੀ ਬਸ?
ਜਮਾ ਇੱਕ ਬਸ ਸਾਢੇ ਗਿਆਰਾਂ ਦਾ ਬਸ ਲੈ ਜਾ ਲੈ।
ਜਮਾ ਇੱਕ ਜਾਂ ਪੂਰੀ ਗਿਆਰਾਂ ਦੀ ਹੋ ਗਈ। ਚੱਕ ਦੇ ਬਾਬਾ ਪੈਸੇ।
ਜਾਂ ਗੂਗਲ ਪੇ ਕਰਾ।
ਗੂਗਲ ਪੇ ਕਰਾ।
ਬਾ ਅੰਕਲ ਦਾ ਕੈਸ਼ ਹੀ ਦੇ।
ਗੂਗਲ ਪੇ ਕਰਾ ਨਗਾ ਕਾ ਕੁਛ ਨਹੀਂ ਹੈਗੇ।
ਆ ਗੂਗਲ ਪੇ ਕਰਾ ਬਾਬੇ ਦਾ ਕੈਸ਼ ਮੁੱਕ ਗਿਆ।
ਹੈ ਨਹੀਂ ਇੱਧਰ ਕੈਸ਼ ਹੈ ਨਹੀਂ।
ਨਾਲੇ ਗੈਸ ਮੁੱਕ ਗਿਆ।
ਆ ਇੰਨੇ ਦਾ ਦੇ ਦੇ ਇਹਨਾਂ ਨੂੰ ਦੇਣ ਨੂੰ ਤਾਂ ਦੇ ਦੇ, ਫਿਰ ਮੇਰੇ ਕੋਲ ਹੈ ਨਹੀਂ। ਮੈਂ ਇਹਨਾਂ ਨੂੰ ਕਿੱਥੋਂ ਦੂੰ ਫਿਰ? ਇਹਨਾਂ ਨੂੰ ਗੂਗਲ ਪੇ ਤੁਸੀਂ ਕਰਾਓਗੇ ਭਾਈ?
ਨਾ ਉਹ ਬਾਬਾ, ਅਸੀਂ ਤਾਂ ਨਗਦ ਲੈਨੇ ਆ।
ਹੈਲੋ, ਗੂਗਲ ਨਹੀਂ ਚੱਲਦਾ ਹੈਗਾ।
ਜੇ ਮੰਡੀ ਜਾਵਾਂਗੇ ਤਾਂ ਆਟਾ ਲਿਆਵਾਂਗੇ ਸ਼ਾਮ ਨੂੰ।
ਆਹ ਪੰਜ ਸੌ ਦਾ ਦੇ ਦੇ ਮੈਂ ਤੁਹਾਡਾ।
ਪੰਜ ਸੌ ਆ ਗਿਆ ਸਾਡਾ ਜੀ, ਢਾਈ ਢਾਈ ਸੌ ਆ ਗਿਆ ਆਪਣਾ।
ਪਰਚੀ ਆਪ- ਪਰ ਪਰਚੀ ਆਪੋ ਆਪਣੀ ਹੈ।
ਆ ਪੰਜ ਸੌ ਆ ਗਿਆ ਆਪਣਾ।
ਉਹ ਪਰਚੀ ਆਪਣਾ ਆਪਣੀ ਕਰਾਵਾਂਗੇ ਮਾਲਕੋ।
ਚਲ।
ਪੰਜ ਸੌ ਆ ਗਿਆ ਮਿੱਠੂ।
ਕੋਈ ਕੋਈ ਨਹੀਂ, ਕੋਈ ਨਹੀਂ।
ਹਾਂ,
ਇੱਕ ਦਿਨ ਹੋਰ ਲਾ ਲਾ, ਉਹ ਨਾਗਰੀ ਉਹ ਪਹਿਲੇ ਕਹਿੰਦੇ ਆ।
ਬਸ ਵਾਧੂ ਹੈ ਯਾਰ, ਕੋਈ ਗਏ ਵੀ ਲੈਣੇ ਆ।
ਤੇਰਾਂ ਸੌ ਆਪਣਾ ਪਹਿਲਾਂ ਤੇਰਾ ਮੇਰੇ ਸਾਂਝਾ ਤੇਰਾਂ
ਲੈ ਕਰਾ।
ਹਾਂ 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 ਹਾਂ।
ਸੌ।
ਆ ਲਓ ਜੀ।